ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਕਿਰਿਆ ਵਿਸ਼ੇਸ਼ਣ ਅਤੇ ਉਸਦੀਆਂ ਕਿਸਮਾਂ। ਠੀਕ ਹੈ ਜੀ, ਅੱਜ ਆਪਾਂ ਕਿਰਿਆ ਵਿਸ਼ੇਸ਼ਣ ਤੇ ਉਸਦੀ ਕਿਸਮਾਂ ਬਾਰੇ ਪੜ੍ਹਾਂਗੇ ਜੀ। ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ, ਅਰਥਾਤ ਕਿਰਿਆ ਦੇ ਹੋਣ ਦੇ ਸਮੇਂ, ਕਾਰਨ, ਥਾਂ ਆਦਿ ਬਾਰੇ ਦੱਸੇ, ਉਸਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਨ। ਹਾਂਜੀ, ਜਿਹੜਾ ਜੀ ਕਿਰਿਆ ਦੇ ਹੋਣ ਦਾ ਸਮਾਂ, ਕਾਰਨ ਦੱਸਦਾ, ਉਹਨੂੰ ਆਪਾਂ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਜਿਵੇਂ ਪੱਖਾ ਹੌਲੀ ਹੌਲੀ ਚੱਲਦਾ ਹੈ, ਹੌਲੀ ਹੌਲੀ ਕੀ ਹੋ ਗਿਆ ਜੀ? ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ। ਨੈਕਸਟ ਇਹਦੀਆਂ ਕਿਸਮਾਂ ਬਾਰੇ ਪੜ੍ਹਦੇ ਹਾਂ ਜੀ। ਸਭ ਤੋਂ ਪਹਿਲੀ ਹੁੰਦੀ ਹੈ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਸਰੀ ਹੁੰਦੀ ਹੈ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਤੀਸਰੀ ਜੀ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਚੌਥੀ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ, ਪੰਜਵੀਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਛੇਵੀਂ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਸੱਤਵੀਂ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਅੱਠਵੀਂ ਤਾਰੀਦਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਇਸ ਤਰ੍ਹਾਂ ਕਿਰਿਆ ਵਿਸ਼ੇਸ਼ਣ ਹੈ ਜਿਹੜੀ 8 ਪ੍ਰਕਾਰ ਦੀ ਹੁੰਦੀ ਹੈ। ਠੀਕ ਹੈ ਜੀ, ਨੈਕਸਟ ਇਹਨੂੰ ਐਕਸਪਲੇਨ ਕਰਦੀ ਹਾਂ ਜੀ ਮੈਂ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਹੜਾ ਕਿਰਿਆ ਵਿਸ਼ੇਸ਼ਣ ਦੀ ਕਿਰਿਆ ਦੇ ਹੋਣ ਦਾ ਸਮਾਂ ਪ੍ਰਗਟ ਕਰੇ, ਠੀਕ ਹੈ ਜੀ, ਜਿਹੜਾ ਸਮਾਂ ਦੱਸਦਾ ਕਿਰਿਆ ਦਾ, ਉਹਨੂੰ ਆਪਾਂ ਕਾਲਵਾਚਕ ਕਹਿੰਦੇ ਹਾਂ। ਜਿਵੇਂ ਆਪਾਂ ਕਹਿੰਦੇ ਹੁਣੀ ਹੁਣੀ, ਸਾਰੀ ਰਾਤ। ਠੀਕ ਹੈ ਜੀ, ਹੁਣ ਇਹਦੇ ਵਿੱਚ ਜੇ ਐਗਜ਼ਾਮਪਲ 'ਚ ਦੇਖ ਸਕਦੇ ਹੋ ਤੁਸੀਂ, ਰਵੀ ਹੁਣੀ ਹੁਣੀ ਆਵੇਗਾ। ਠੀਕ ਹੈ ਜੀ, ਉਸਨੇ ਹੁਣੇ ਹੁਣੇ ਹੀ ਕੰਮ ਕੀਤਾ ਹੈ। ਠੀਕ ਹੈ ਜੀ। ਨੈਕਸਟ ਹੈਗਾ, ਉਹ ਸਾਰੀ ਰਾਤ ਉਡੀਕ ਕੇ ਮੁੜ ਗਏ। ਸਾਰੀ ਰਾਤ ਕੀ ਹੈ ਜਿਹੜੀ ਜੀ, ਉਹ ਸਮੇਂ ਬਾਰੇ ਦੱਸ ਰਹੀ, ਕਾਲ ਬਾਰੇ ਦੱਸ ਰਹੀ ਹੈ। ਠੀਕ ਹੈ ਜੀ। ਨੈਕਸਟ ਹੈਗਾ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਸ ਕਿਰਿਆ ਵਿਸ਼ੇਸ਼ਣ ਤੋਂ ਵਾਕ ਦੀ ਕਿਰਿਆ ਦੇ ਸਥਾਨ ਦਾ ਪਤਾ ਚੱਲੇ, ਹਾਂਜੀ, ਸਥਾਨ ਦਾ, ਜਗ੍ਹਾ ਦਾ ਪਤਾ ਚੱਲੇ, ਉਹਨੂੰ ਆਪਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਰਵੀ ਕਿੱਧਰ ਗਿਆ, ਭਗਤ ਸਿੰਘ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਠੀਕ ਹੈ ਜੀ, ਤਾਂ ਇਹ ਕੀ ਹੈ ਜੀ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਹੈਗਾ ਜੀ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਦਾ ਢੰਗ, ਤਰੀਕਾ ਜਾਂ ਪ੍ਰਕਾਰ ਦਾ ਪਤਾ ਲੱਗੇ, ਉਸਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਨੌਕਰ ਨੇ ਨੇੜੇ ਹੋ ਕੇ ਪ੍ਰਣਾਮ ਕੀਤਾ। ਠੀਕ ਹੈ ਜੀ। ਨੈਕਸਟ ਹੈਗਾ ਜੀ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਣਾਮ, ਗਿਣਤੀ ਦਾ ਪਤਾ ਲੱਗੇ, ਉਸਨੂੰ ਆਪਾਂ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਜਿਵੇਂ ਸਿਆਣੇ ਆਦਮੀ ਥੋੜ੍ਹਾ ਖਾਂਦੇ ਅਤੇ ਘੱਟ ਬੋਲਦੇ ਹਨ। ਠੀਕ ਹੈ ਜੀ, ਮਿਣਤੀ ਦਾ ਪਤਾ ਚੱਲ ਰਿਹਾ ਜੀ ਦੇਖੋ ਆਪਾਂ ਨੂੰ ਇਸ ਤੋਂ। ਨੈਕਸਟ ਹੈਗਾ ਜੀ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦਾਂ ਤੋਂ ਕਿਰਿਆ ਦੇ ਦੁਹਰਾਉਣ ਦਾ ਪਤਾ ਲੱਗੇ, ਉਸਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਸੰਖਿਆ ਬਾਰੇ ਜੀ ਪਤਾ ਚੱਲਦਾ ਜੀ ਤੋਂ ਆਪਾਂ ਨੂੰ, ਜਿਵੇਂ ਗਰਮੀ ਇੰਨੀ ਜ਼ਿਆਦਾ ਸੀ ਕਿ ਹਰ ਕੋਈ ਘੜੀ ਮੁੜੀ ਪਾਣੀ ਮੰਗ ਰਿਹਾ ਸੀ। ਠੀਕ ਹੈ ਜੀ, ਜਿਹਦੇ ਵਿੱਚ ਸੰਖਿਆ ਦਾ ਪਤਾ ਚੱਲੇ, ਉਹਨੂੰ ਆਪਾਂ ਕਹਿੰਦੇ ਹਾਂ ਜੀ ਸੰਖਿਆਵਾਚਕ।
ਹਾਂਜੀ, ਨੈਕਸਟ ਹੈਗਾ ਜੀ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਦਾ ਜਾਂ ਨਾ ਹੋਣ ਦਾ, ਕੀਤੇ ਹੋਣ ਜਾਂ ਨਾ ਕੀਤੇ ਹੋਣ ਨਿਰਣੇ ਦੇ ਰੂਪ ਵਿੱਚ ਕੋਈ ਸੂਚਨਾ ਮਿਲੇ, ਉਸ ਨੂੰ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਚੰਗਾ ਜੀ, ਮੈਂ ਫਿਰ ਇਹ ਨਹੀਂ ਕਰਾਂਗਾ। ਠੀਕ ਹੈ ਜੀ, ਚੰਗਾ ਜੀ, ਮੈਂ ਫਿਰ ਇਹ ਨਹੀਂ ਕਰਾਂਗਾ, ਤਾਂ ਨਿਰਣਾ ਲਿਆ ਜੀ ਉਹਨੇ, ਚੰਗਾ ਜੀ। ਠੀਕ ਹੈ। ਕਾਰਨਵਾਚਕ, ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਦੇ ਕਾਰਨ ਦਾ ਪਤਾ ਚੱਲੇ, ਉਸ ਨੂੰ ਆਪਾਂ ਕਾਰਨਵਾਚਕ ਕਹਿੰਦੇ ਹਾਂ, ਵੀ ਕਿਹੜੇ ਕਾਰਨ ਕਿਉਂ ਇਹ ਕੰਮ ਹੋ ਰਿਹਾ। ਠੀਕ ਹੈ ਜੀ। ਜਿਵੇਂ ਉਹ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਸੀ। ਕਿਉਂਕਿ ਹੋ ਗਿਆ ਜੀ, ਇੱਕ ਕਾਰਨ ਹੋ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਹੀ ਉਸਨੇ ਕਾਰਨ ਦੱਸਿਆ ਵੀ ਕਿਉਂ ਨਹੀਂ ਆਇਆ। ਤਾਕੀਦਵਾਚਕ ਕਿਰਿਆ ਵਿਸ਼ੇਸ਼ਣ, ਜਿਹੜੇ ਸ਼ਬਦ ਕਿਸੇ ਕਾਰਜ ਦੀ ਤਾਕੀਦ, ਪੁਸ਼ਟੀ ਅਤੇ ਪ੍ਰੋੜਤਾ ਕਰਨ, ਉਹਨਾਂ ਨੂੰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਇਸ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਕਹਿੰਦੇ ਹਨ ਜੀ। ਤਾਕੀਦਵਾਚਕ ਜਿਵੇਂ ਕਿਸੇ ਨੇ ਸੁਣਿਆ ਨਹੀਂ ਹੋਣਾ ਜੀ, ਤਾਂ ਇਸ ਨੂੰ ਆਪਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਵੀ ਕਹਿੰਦੇ ਹਾਂ ਜੀ। ਠੀਕ ਹੈ ਜੀ। ਜਿਵੇਂ ਉਹ ਜ਼ਰੂਰ ਇੱਥੇ ਆਵੇਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਕਿਰਿਆ ਵਿਸ਼ੇਸ਼ਣ ਦਾ ਟੌਪਿਕ ਹੈ ਜੀ ਕੰਪਲੀਟ ਹੋ ਗਿਆ। ਹੋਪ ਸੋ ਤੁਹਾਨੂੰ ਸਮਝ ਆਇਆ ਹੋਵੇਗਾ ਜੀ। ਮੈਂ ਬਹੁਤ ਸਧਾਰਨ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਂਜੀ ਜੀ, ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। Thank you, ਧੰਨਵਾਦ।